ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਜਿਹੜੀ ਨਾਬਾਲਗ ਕੁੜੀ ਪੰਡਤਾਂ ਦੀ ਮਾਖੇ ਦੇ ਵਿੱਚੋਂ 1 ਮਹੀਨੇ ਤੋਂ ਉੱਤੇ ਟਾਈਮ ਹੋ ਗਿਆ ਉਸ ਨੂੰ ਗਈ ਨੂੰ, ਜਿਹੜੀਆਂ ਨਾਲ ਅਸੀਂ ਆਹ ਫੋਟੋਆਂ ਵੀ ਸਾਡੀ ਬੱਚੀ ਦੀਆਂ ਪਾ ਰਹੇ ਹਾਂ। ਅਸੀਂ ਪਹਿਲਾਂ ਤਾਂ ਸਾਡੀ ਬੱਚੀ ਨੂੰ ਬੇਨਤੀ ਕਰਦੇ ਹਾਂ ਵੀ ਕਿਤੇ ਵੀ ਤੂੰ ਬੈਠੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਫੋਰਸ ਫਿਰਦੀ ਹੈ, ਇੱਧਰ ਕੈਮਰੇ 'ਚ ਆ ਗਈ, ਇੱਧਰ ਆ ਗਈ, ਪੁਲਿਸ ਮਗਰ ਲੱਗੀ ਹੋਈ ਹੈ। ਸਾਡੀ ਬੱਚੀ ਨੂੰ ਇਹ ਬੇਨਤੀ ਹੈ ਵੀ ਕੋਈ ਵੀ ਪੁਲਿਸ ਦਾ ਮਤਲਬ ਦਬਾਅ ਨਾ ਮੰਨੇ ਵੀ ਮੈਨੂੰ ਪੁਲਿਸ ਕੁੱਟੂਗੀ, ਮੈਨੂੰ ਪੁਲਿਸ ਘੂਰੂਗੀ, ਕਿਉਂਕਿ ਪੁਲਿਸ ਦਾ ਲਗਾਤਾਰ ਆਪਾਂ ਥਾਣੇ ਮੂਹਰੇ ਬੈਠੇ ਹਾਂ। 11 ਤਰੀਕ ਤੋਂ ਜਿਹੜੀ ਬੱਚੀ ਹੈ ਉਹ ਘਰੇ ਹੈ ਨਹੀਂ ਗੀ, ਤੇ ਬੱਚੀ ਨੂੰ ਬੇਨਤੀ ਕਰਦੇ ਹਾਂ ਵੀ ਬੇਧੜਕ ਹੋ ਕੇ ਕਿਸੇ ਵੀ ਕਿਸਾਨ ਆਗੂ ਨਾਲ ਤਾਲਮੇਲ ਕਰ ਲਓ। ਸਾਡਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਸਾਡੇ ਨਾਲ ਤਾਲਮੇਲ ਕਰ ਲਓ। ਬੱਚੀ ਨੂੰ ਅਸੀਂ 101% ਗਾਰੰਟੀ ਦਿਵਾਉਂਦੇ ਹਾਂ ਵੀ ਨਾ ਪਰਿਵਾਰ ਤੋਂ, ਨਾ ਸਕੇ ਸਕੇਲਿਆਂ ਤੋਂ, ਨਾ ਪਿੰਡ ਵਾਲਿਆਂ ਤੋਂ ਕਿਤੇ ਵੀ ਬੱਚੀ ਨੂੰ ਉਹ ਇਹ ਨਹੀਂ ਕਹਿਣ ਦੇਵਾਂਗੇ, ਕਿਉਂਕਿ ਇਨਸਾਨ ਤੋਂ ਗਲਤੀਆਂ ਭੁੱਲਾਂ ਹੁੰਦੀਆਂ ਨੇ, ਅੱਗੇ ਤੋਂ ਆਪਾਂ ਉਹਨਾਂ ਦਾ ਸੁਧਾਰ ਕਰਾਂਗੇ। ਸਾਡੀ ਬੱਚੀ ਨੂੰ ਬੇਨਤੀ ਹੈ, ਕਿਤੋਂ ਵੀ ਸਾਡੀ ਬਾਤ ਸੁਣਦੀ ਹੈ, ਉਹ ਬਾਤ ਸੁਣਦਿਆਂ ਸਾਰ ਸਾਡੇ ਨਾਲ ਤਾਲਮੇਲ ਕਰੇ। ਕੋਈ ਪਰਿਵਾਰ ਦਾ, ਕੋਈ ਪੁਲਿਸ ਦਾ, ਕੋਈ ਕਿਸੇ ਦਾ ਡਰ ਨਹੀਂ ਹੈਗਾ ਆਪਾਂ ਨੂੰ। ਤੇ ਆਪਾਂ ਇਸ ਗੱਲ ਦੀ ਗਰੰਟੀ ਕਰਾਉਂਦੇ ਵੀ ਸਹਿਮਤੀ ਨਾਲ ਆਪਾਂ ਤਾਲਮੇਲ ਕਰਾ ਕੇ ਆਪਣਾ ਜ਼ਿੰਦਗੀ ਵਧੀਆ ਜਿਵਾਂਗੇ। ਦੂਸਰੀ, ਜਿੰਨੇ ਵੀ ਮੇਰੇ ਵੀਡੀਓ ਮੇਰੇ ਬਾਈ ਸੁਣਦੇ ਆ, ਕਿਉਂਕਿ ਬੱਚੀਆਂ ਨੂੰ ਆਪਾਂ 2 ਘੰਟੇ ਲੇਟ ਹੋ ਜੇ, 15 ਮਿੰਟ ਵੈਨ ਲੇਟ ਹੋ ਜੇ, ਆਪਾਂ ਵਾਰ-ਵਾਰ ਫੋਨ ਕਰਕੇ ਪੁੱਛਦੇ ਆ ਪ੍ਰਿੰਸੀਪਲਾਂ ਨੂੰ ਵੀ ਬੱਚੀ ਕਿਉਂ ਲੇਟ ਹੋ ਗਈ। ਭਰਾਵੋ, ਮਹੀਨੇ ਤੋਂ ਉੱਤੇ ਹੋ ਗਏ 3-4 ਦਿਨ। ਨਾਬਾਲਗ ਬੱਚੀ ਹੈ ਜਿਹਦੀ ਉਮਰ ਸਾਰੀ 16 ਸਾਲ ਤੋਂ ਵੀ ਘੱਟ ਹੈ, ਕਿਉਂਕਿ ਅੱਜ ਬੱਚੀ ਦੇ ਦਿਮਾਗ ਦੇ ਉੱਤੇ ਟੈਨਸ਼ਨ ਪੈ ਗਈ ਹੈ। ਇੱਕ ਮਹੀਨਾ ਬੱਚੀ ਨੂੰ ਜਿਹੜੀ ਨੂੰ ਇੱਕ ਘੰਟਾ ਨਹੀਂ ਅਸੀਂ ਪਰੇ ਤੋਰਦੇ, ਅੱਜ ਇੱਕ ਮਹੀਨੇ ਤੋਂ ਕੁੜੀ ਲਾਪਤਾ ਗਈ, ਦਿਮਾਗ ਦੇ ਉੱਤੇ ਟੈਨਸ਼ਨ ਹੈ, ਕਿਤੇ ਵੜ ਗਈ, ਕਿਸੇ ਦੁਕਾਨ 'ਚ ਵੜ ਗਈ, ਕਿਸੇ ਘਰੇ ਵੜ ਗਈ। ਕਿਤੇ ਵੀ ਕਿਸੇ ਵੀਰ ਨੂੰ ਇਸ ਕੁੜੀ ਦੀ ਫੋਟੋ ਸਿਆਣ ਚ ਆਉਂਦੀ, ਉਹ ਸਾਡੇ ਨਾਲ ਤਾਲਮੇਲ ਕਰੋ, ਇਸ ਬੱਚੀ ਨੂੰ ਆਪਾਂ ਘਰੇ ਵਾੜੀਏ। ਉਹ ਮੈਂਟਲੀ ਅਪਸੈਟ ਹੋ ਰਹੀ ਹੈ ਕੁੜੀ, ਕਿਉਂਕਿ ਛੋਟੀ ਸੀਗੀ, ਘਰੋਂ ਨਿਕਲੀ ਨਹੀਂ, ਬੋਝ ਵੱਡਾ ਬਣ ਗਿਆ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਜੇ ਬੱਚੀ ਕਿਤੇ ਮਿਲਦੀ ਹੈ, ਸਾਡੇ ਨਾਲ ਤਾਲਮੇਲ ਵੀ ਕਰ ਲਓ। ਅਸੀਂ ਬੱਚੀ ਨੂੰ ਵੀ ਜਿੱਥੇ ਬੇਨਤੀ ਕਰੀ ਆ, ਉੱਥੇ ਆਮ ਲੋਕਾਂ ਨੂੰ, ਆਪਾਂ ਪੰਜਾਬ ਵਾਲੇ ਹੁੰਦੇ ਆ, ਬਹੁਤ ਹਮਦਰਦੀ ਹੁੰਦੇ ਆ ਲੋਕਾਂ ਦੇ, ਖਾਸ ਕਰਕੇ ਨਾਬਾਲਗ ਸਾਡੀਆਂ ਧੀ ਧਿਆਣੀਆਂ ਦੇ ਹੱਕ ਦੇ ਵਿੱਚ ਆਪਾਂ ਮਰਨ ਮਾਰਨ ਤੱਕ ਖੜ ਜਾਂਦੇ ਆ। ਤੇ ਆ ਵੀਡੀਓ ਵੀ ਸ਼ੇਅਰ ਕਰ ਦਿਓ ਵੀਰ ਬਣ ਕੇ, ਤੇ ਨਾਲ ਜੇ ਕਿਸੇ ਨੂੰ ਮਿਲਦੀ ਆ ਤਾਂ ਸਾਡਾ ਨੰਬਰ ਚੱਲਦਾ, ਉਹ ਨੰਬਰ ਤੇ ਤਾਲਮੇਲ ਕਰੋ, ਆਪਾਂ ਉਸ ਪੀੜਤ ਪਰਿਵਾਰ ਜਿਹੜਾ ਉਸ ਦੇ ਬੱਚੀ ਘਰੇ ਪਹੁੰਚਾ ਸਕੀਏ। ਇੰਨੀਆਂ ਗੱਲਾਂ ਦੇ ਨਾਲ ਸਾਰਿਆਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।